ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਇੱਕ ਹੋਰ ਗਤੀਵਿਧੀ ਹੈ, ਗਤੀਵਿਧੀ ਦਾ ਨਾਮ ਹੈ ਟਰਾਇੰਗਲ, ਯਾਨੀ ਕਿ ਤਿਕੋਣ ਦੇ ਆਕਾਰ ਤੇ ਛਲਾਂਗ ਲਗਾਉਣਾ। ਬੱਚੇ ਬੈਠ ਕੇ ਇਹਦੇ ਤੇ ਜਿਵੇਂ ਡੱਡੂ ਛੜੱਪੇ ਲਾਉਂਦਾ ਔਰ ਇਸ ਤ੍ਰਿਕੋਣ ਦੇ ਉੱਤੇ ਇਹ ਛੜੱਪੇ ਲਾਉਣਗੇ। ਸੋ ਇਸ ਤਰ੍ਹਾਂ ਬੱਚੇ ਦੇ ਮਾਈਂਡ ਦੇ ਵਿੱਚ ਟਰਾਇੰਗਲ ਔਰ ਤਿਕੋਣ ਜਿਹਨੂੰ ਆਪਾਂ ਕਹਿੰਦੇ, ਉਹਦਾ ਆਕਾਰ ਬੈਠ ਜਾਂਦਾ। ਤੁਸੀਂ ਵੀ ਇਹ ਐਕਟੀਵਿਟੀ ਘਰੇ ਕਰਵਾ ਸਕਦੇ ਹੋ। ਹਾਂ ਵੀ ਬੱਚਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਠੀਕ ਹੋ? ਇੱਕ ਗਤੀਵਿਧੀ ਹੈ ਟਰਾਇੰਗਲ ਸ਼ੇਪ ਤੇ ਸਾਰਿਆਂ ਨੇ ਡੱਡੂ ਵਾਂਗੂ ਛੜੱਪੇ ਲਾਉਣੇ ਆ, ਠੀਕ ਹੈ? ਇੱਕ ਇੱਕ ਬੱਚਾ ਕਰਕੇ, ਸੱਟ ਨਹੀਂ ਖਾਣੀ। ਪਹਿਲਾਂ ਲਵਿਸ਼ ਦੀ ਵਾਰੀ ਹੈ। ਆਓ ਵੀ ਲਵਿਸ਼, ਬੈਠ ਕੇ, ਬੈਠ ਕੇ, ਬੈਠ ਕੇ, ਬੈਠ ਕੇ, ਬੈਠ ਕੇ। ਇਹ ਕਿਹੜਾ ਆਕਾਰ ਹੈ? ਟਰਾਇੰਗਲ। ਸ਼ਾਬਾਸ਼, ਸ਼ਾਬਾਸ਼। ਹਾਂ, ਪਾਸੇ ਹੋ ਜਾਓ, ਪਾਸੇ ਪਾਸੇ ਹੋ ਜਾਓ। ਅਗਲਾ ਬੱਚਾ ਆ ਜਾਓ। ਅਨੁਰਾਗ, ਆ ਜਾ ਤੂੰ। ਅਨੁਰਾਗ, ਮੈਂ ਮੈਂ ਨਹੀਂ ਕਰਨਾ, ਸਾਰਿਆਂ ਦੀ ਵਾਰੀ ਆਊਗੀ। ਗੁੱਡ, ਸ਼ਾਬਾਸ਼, ਸ਼ਾਬਾਸ਼। ਅਰੇ ਵੈਰੀ ਗੁੱਡ। ਖੜੇ ਨਹੀਂ ਹੋਣਾ, ਖੜੇ ਨਹੀਂ ਹੋਣਾ, ਖੜੇ ਨਹੀਂ ਹੋਣਾ, ਖੜੇ ਨਹੀਂ ਹੋਣਾ। ਹਾਂ, ਆ ਜਾਓ, ਅਗਲਾ ਬੱਚਾ ਆ ਜਾਓ। ਚੱਲ ਆ ਜਾ ਤੂੰ, ਆ ਜਾ। ਬਾਹਲੀ ਕਾਹਲੀ। ਬੈਠ ਕੇ, ਬੈਠ ਕੇ। ਬਾਕੀ ਪਿੱਛੇ ਹੋ ਜਾਓ, ਜਿਹਦੀ ਵਾਰੀ ਆ ਗਈ ਪਿੱਛੇ ਨੂੰ ਹੋ ਜਾਓ ਨਾ। ਸੋ ਇਹ ਬਹੁਤ ਹੀ ਮਜ਼ੇਦਾਰ ਐਕਟੀਵਿਟੀ ਹੈ। ਜਦੋਂ ਤੁਸੀਂ ਇਸ ਤਰ੍ਹਾਂ ਦੀ ਸਰਕਲ ਬਣਾ ਕੇ ਵੀ, ਚੌਰਸ ਜਿਹਨੂੰ ਆਪਾਂ ਵਰਗ, ਆਇਤਾਕਾਰ, ਇਸ ਤਰ੍ਹਾਂ ਦੀਆਂ ਸ਼ੇਪਸ ਦੀਆਂ ਜਦੋਂ ਆਪਾਂ ਬੱਚੇ ਨੂੰ ਆਕ੍ਰਿਤੀਆਂ ਬਣਾ ਕੇ ਐਕਟੀਵਿਟੀ ਕਰਾਉਂਦੇ ਹਾਂ, ਤਾਂ ਪਰਮਾਨੈਂਟ ਬੱਚੇ ਦੇ ਦਿਮਾਗ ਦੇ ਵਿੱਚ ਉਹ ਆਕ੍ਰਿਤੀਆਂ ਬਣ ਜਾਂਦੀਆਂ। ਸੋ ਉਮੀਦ ਕਰਦਾ ਤੁਸੀਂ ਐਕਟੀਵਿਟੀ ਘਰ ਵੀ ਕਰਾਓਗੇ ਔਰ ਤੁਹਾਨੂੰ ਪਸੰਦ ਵੀ ਆਏਗੀ। Thank you, ਬਹੁਤ ਬਹੁਤ ਮਿਹਰਬਾਨੀ।